ਹਾਂਜੀ ਸਰ, ਮੈਂ ਚੇਤਨ ਸ਼ਰਮਾ ਸੁਲਤਾਨਪੁਰ ਦੇ ਵਾਸੀ ਹਾਂ। ਮੈਂ ਕੱਲ੍ਹ ਆਸ਼ੂ ਕੁਮਾਰ ਚੱਡਾ ਨਾਲ ਥਾਣਾ ਸੁਲਤਾਨਪੁਰ ਲੋਧੀ ਗਿਆ, ਜਿੱਥੇ ਆਸ਼ੂ ਕੁਮਾਰ ਚੱਡਾ ਨੇ ਕਿਸੇ ਤੇ ਐਫ ਆਰ ਦਰਜ ਕਰਵਾਉਣੀ ਸੀ। ਉੱਥੇ ਮੌਕੇ ਤੇ ਬਲਦੇਵ ਸਿੰਘ ਏਐਸਆਈ ਮਿਲਿਆ, ਜੋ ਕਿ ਸਾਨੂੰ ਆਪਣੇ ਕੁਆਟਰ ਵਿੱਚ ਲੈ ਗਿਆ। ਕੁਆਟਰ ਵਿੱਚ ਲਿਆਉਣ ਦੇ ਵਿੱਚ ਬਾਅਦ ਸਾਨੂੰ ਕਹਿੰਦਾ ਕਿ ਆਸ਼ੂ ਕੁਮਾਰ ਚੱਡਾ ਨੂੰ ਮੈਨੂੰ ਕਹਿੰਦਾ ਕਿ ਤੁਸੀਂ ਇੱਕ ਲੱਖ ਰੁਪਈਆ ਦਿਓ ਤੇ ਤੁਹਾਡਾ ਮੈਂ ਉਹਦੇ ਨਾਲ ਰਾਜੀਨਾਮਾ ਕਰਵਾ ਦਿੰਦਾ ਹਾਂ। ਪਰ ਉਸ ਤੋਂ ਬਾਅਦ ਅਸੀਂ ਉਸ ਨੂੰ ਇਹ ਗੱਲ ਕਹੀ ਕਿ ਸਰ, ਅਸੀਂ ਤਾਂ ਉਹਦੇ ਕੋਲੋਂ ਚਾਰ ਲੱਖ ਰੁਪਏ ਕਰੀਬ ਪੈਸੇ ਲੈਣੇ ਹਨ। ਉਹ ਸਾਨੂੰ ਗਲਤ ਮਤਲਬ ਅਸ਼ਲੀਲ ਹਰਕਤਾਂ ਕਰਨ ਲੱਗ ਪਿਆ ਵੀ ਪਤਾ ਨਹੀਂ ਜਿੱਦਾਂ ਨਸ਼ਾ ਖਾਧਾ ਹੋਇਆ ਸੀ ਉਸ ਥਾਣੇਦਾਰ ਨੇ। ਉਸ ਨੂੰ ਇਹ ਨਹੀਂ ਪਤਾ ਸੀ ਮੈਂ ਕੀ ਕਰ ਰਿਹਾ, ਡਿਊਟੀ ਨਾਲ ਵਰਦੀ ਪਾਈ ਹੋਈ ਸੀਗੀ, ਸਾਡੇ ਨਾਲ ਗਲਤ ਕੰਮ ਕਰਨ ਲੱਗ ਪਿਆ, ਇੱਦਾਂ ਕਰੋ ਉੱਦਾਂ ਕਰੋ। ਪਰ ਅਸੀਂ ਉਹਨੂੰ ਕਿਹਾ ਸਰ, ਤੁਸੀਂ ਆਹ ਕਿਹੜਾ ਕੰਮ ਕਰ ਰਹੇ ਹੋ? ਉਸ ਤੋਂ ਬਾਅਦ ਨਸ਼ੇ ਦਾ ਇੰਨਾ ਉਹਦੇ ਭੂਤ ਸਵਾਰ ਸੀਗਾ, ਉਸ ਨੂੰ ਕੋਲ ਆਈ। ਉਸ ਤੋਂ ਬਾਅਦ ਬਾਹਰ ਆਇਆ ਸਾਨੂੰ ਲੈ ਕੇ। ਬਾਹਰ ਆਉਣ ਤੋਂ ਬਾਅਦ ਕੁਆਟਰ ਸਾਨੂੰ ਉੱਥੇ ਜਿੱਥੇ ਐਸਐਚਓ ਸਾਹਿਬ ਦਾ ਕ- ਮਤਲਬ ਬਣਿਆ ਹੋਇਆ ਵਾ ਦਫ਼ਤਰ, ਉੱਥੇ ਲੈ ਕੇ ਗਿਆ। ਉੱਥੇ ਲਿਜਾਣ ਤੋਂ ਬਾਅਦ ਸਾਨੂੰ ਕਹਿੰਦਾ ਤੁਸੀਂ ਤੇ ਅੰਦਰ ਚੱਲੋ। ਧੱਕੇ ਮਾਰ ਕੇ ਮੁੜ ਕੇ ਉੱਥੇ ਸਾਨੂੰ ਕੁੱਟਿਆ। ਉੱਥੇ ਕੁੱਟਣ ਤੋਂ ਬਾਅਦ ਫਿਰ ਹਵਾਲਾ ਦਿੱਤਾ। ਹਵਾਲਾ ਦੇ ਬਾਅਦ ਵੀ ਸਾਨੂੰ ਗਾਲੀ ਗਲੋਚ ਕਰਦਾ ਰਿਹਾ, ਕੁੱਟਦਾ ਮਾਰਦਾ ਰਿਹਾ। ਉਸ ਤੋਂ ਬਾਅਦ ਸਾਨੂੰ ਜਦੋਂ ਸ਼ਾਮ ਨੂੰ ਛੱਡਿਆ, ਅਸੀਂ ਤਾਂ ਮਰਨ ਦੇ ਮਤਲਬ ਕਿ ਮਰਨ ਤੱਕ ਗਏ ਸੀ, ਵਹੀਂ ਦੇ ਵਿੱਚ ਛਾਲ ਮਾਰ ਲਈ। ਫਿਰ ਅਸੀਂ ਸੋਚਿਆ ਕਿ ਸਾਡੇ ਪਰਿਵਾਰ ਆ, ਪਰਿਵਾਰ ਦਾ ਕੌਣ ਰਾਖੀ ਹੋਊਗਾ? ਅਸੀਂ ਇਹ ਗੱਲ ਸੋਚੀ ਤਾਂ ਕਾਰਵਾਈ ਹੋਣੀ ਚਾਹੀਦੀ ਹੈ ਇਸ ਥਾਣੇਦਾਰ ਤੇ, ਇਹਨੇ ਬਹੁਤ ਅਸ਼ਲੀਲ ਹਰਕਤਾਂ ਕੀਤੀਆਂ ਸਾਡੇ ਨਾਲ, ਪੈਸੇ ਦੀ ਮੰਗ ਕੀਤੀ ਉਲਟੀ ਸਾਡੇ ਕੋਲ। ਸਾਨੂੰ ਕਹਿੰਦਾ ਕਿ ਸੁਲਤਾਨਪੁਰ ਛੱਡ ਜਾਓ, ਨਹੀਂ ਤੇ ਤੁਹਾਡੇ ਤੇ ਮੈਂ ਇੱਦਾਂ ਦਾ ਪਰਚਾ ਦਊਂਗਾ, ਸਾਰੀ ਜ਼ਿੰਦਗੀ ਤੁਸੀਂ ਜੇਲ੍ਹ ਚੋਂ ਨਹੀਂ ਬਾਹਰ ਆ ਸਕਦੇ। ਕਿਰਪਾ ਕਰਕੇ ਮੈਂ ਡੀਐਸਪੀ ਸਾਹਿਬ ਅੱਗੇ, ਡੀਜੀਪੀ ਸਾਹਿਬ ਅੱਗੇ ਬੇਨਤੀ ਕਰਦਾ ਵਾਂ, ਇਸ ਕ- ਥਾਣੇਦਾਰ ਤੇ ਕਾਰਵਾਈ ਕੀਤੀ ਜਾਵੇ ਤੇ ਇਸ ਤੇ ਜੋ ਵੀ ਸਾਰੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਮੈਨੂੰ ਸਾਥ ਦਿੱਤਾ ਜਾਵੇ, ਜੋ ਕਿ ਪੈਸੇ ਸਾਡੇ ਬਣਦੇ ਆ ਸਾਨੂੰ ਦਵਾਏ ਜਾਣ।
ਕੀ ਤੁਹਾਡਾ ਨਾਮ ਹੈ, ਕੀ ਘਟਨਾ ਹੋਈ ਹੈ?
ਮੇਰਾ ਨਾਮ ਆਸ਼ੂ ਚੱਡਾ ਜੀ ਤੇ ਏਐਸਆਈ ਬਲਦੇਵ ਸਿੰਘ ਜਿਹੜਾ ਸਿਟੀ ਸਿਟੀ ਜੱਜ ਲੱਗਾ ਹੋਇਆ, ਸਾਡੇ ਨਾਲ ਕੱਲ੍ਹ ਇਹਨੇ ਜੀ ਆਪਣੇ ਅਸ਼ਲੀਲ ਹਰਕਤਾਂ ਕੀਤੀਆਂ, ਸਾਡਾ ਗਲਤ ਕੀਤਾ। ਸਾਡੇ ਕੋਲੋਂ ਪੈਸੇ ਮੰਗਦਾ ਸੀਗਾ ਕਿ ਪੈਸੇ ਦਿਓ ਤੁਹਾਡਾ ਰਾਜੀਨਾਮਾ ਕਰਾਵਾਂ। ਸਾਡੇ ਕੋਲ ਲੱਖ ਰੁਪਇਆ ਨੇ ਮੰਗ ਕੀਤੀ, ਮੁੜ ਕੇ ਸਾਨੂੰ ਕੁੱਟਮਾਰ ਵੀ ਬੜੀ ਕੀਤੀ, ਸਾਡੇ ਲਾਸ਼ਾਂ ਪਈਆਂ ਹੋਈਆਂ ਵਾ ਤੇ ਹੁਣ ਸਾਨੂੰ ਇਨਸਾਫ ਚਾਹੀਦਾ।
ਕੇਸ ਕਿਹੜਾ ਹੈ ਤੁਹਾਡਾ ਕੀ?
ਕੇਸ ਮੁੰਡਾ ਕ੍ਰਿਸ਼ ਕ੍ਰਿਸ਼ਨਾ ਕ੍ਰਿਸ਼ਨਾ ਹਸਪਤਾਲ ਸਰਕਾਰੀ ਲੱਗਾ ਮੁਲਾਜ਼ਮ, ਉਹ ਹੌਲੀ ਹੌਲੀ ਪੈਸੇ ਸਾਡੇ ਕੋਲ ਲਿੱਤੇ ਪਈ ਹੈ। ਹੌਲੀ ਹੌਲੀ ਕਰਕੇ ਕਿੰਨੇ ਪੈਸੇ ਲੈ ਚੁੱਕਾ ਸਾਡੇ ਕੋਲੋਂ, ਦੋ ਦੋ ਲੱਖ ਰੁਪਇਆ ਸਾਡੇ ਕੋਲ ਲਿੱਤਾ ਹੈ, ਚਾਰ ਲੱਖ ਰੁਪਇਆ ਉਹ ਸਾਈ ਲੈਣਾ ਉਹ ਉਹ ਹੁਣ ਪੈਸੇ ਦੇਣ ਦੇ ਮਾਰੇ ਉਹ ਪੁਲਿਸ ਥਾਣੇਦਾਰ ਨੂੰ ਪੈਸੇ ਦੇ ਕੇ ਸਾਨੂੰ ਕਟਵਾਇਆ ਮਰਾਇਆ। ਸਾਨੂੰ ਕੱਲ੍ਹ ਸਾਰਾ ਦਿਨ ਅੰਦਰ ਰੱਖਿਆ, ਗਿਆਰਾਂ ਸਾਢੇ ਗਿਆਰਾਂ ਅੰਦਰ ਅਸੀਂ ਗਏ ਉਹ ਕੋ ਸਾਨੂੰ ਸਾਨੂੰ ਧੱਕੇ ਮਾਰ ਕੇ ਡੰਡੇ ਮਾਰ ਕੇ ਅੰਦਰ ਵਾੜਿਆ। ਅੰਦਰ ਕੁੱਟਮਾਰ ਬਹੁਤ ਕੀਤੀ ਹੈ ਸਾਡੇ ਨਾਲ ਉਹਨਾਂ ਨੇ ਤੇ ਚੈੱਕ ਵੀ ਸਾਡੇ ਖੋਲ੍ਹੇ ਉਹਨੇ। ਆਹ ਜਿਹੜੇ ਉਹਨੇ ਚੈੱਕ ਦਿੱਤੇ, ਚੈੱਕ ਚੈਨੀ ਸੀਗੀ, ਚੈਨੀ ਲਾਹ ਲਈ ਮੇਰੀ, ਦੋ ਤੋਲੇ ਦੀ ਚੈਨੀ ਸੀ ਉਹ ਵੀ ਖਿੱਚ ਕੇ ਲਾ ਲਈ, ਪੈਸੇ ਸੀਗੇ ਉਹ ਵੀ ਜੇਬ ਚੋਂ ਕੱਢ ਲਏ ਤੇ ਫੋਨ ਵੀ ਮੇਰਾ ਖੋਹ ਲਿਆ। ਛੇ ਵਜੇ ਤੱਕ ਰੱਖੇ, ਸਾਢੇ ਗਿਆਰਾਂ ਤੋਂ ਲੈ ਕੇ ਛੇ ਵਜੇ ਤੱਕ ਸਾਨੂੰ ਅੰਦਰ ਰੱਖਿਆ ਉਹਨੇ, ਕੁੱਟਮਾਰ ਬਹੁਤ ਕੀਤੀ। ਸਾਡੇ ਕੋਲ ਦੂਜਾ ਗਲਤ ਕੰਮ ਕਰਾਇਆ ਉਹਦੇ ਕੋਲ ਨੇ। ਇਹ ਹੈ ਕਿ ਕਹਿੰਦਾ ਇੱਦਾਂ ਕਰੋ, ਮੁੜ ਕੇ ਸਾਨੂੰ ਮੰਗ ਕੀਤੀ ਕਿ ਲੱਖ ਰੁਪਈਆ ਦਿਓ ਤੇ ਤੁਹਾਡਾ ਰਾਜੀਨਾਮਾ ਕਰਾ ਦਿੰਦਾ, ਤੇ ਅਸੀਂ ਲੱਖ ਰੁਪਈਆ ਕਿੱਥੋਂ ਦੇਈਏ?
ਅਸੀਂ ਤਾਂ ਉਲਟਾ ਕੋਲ ਲੈਣੇ, ਉਹ ਮੇਰੇ ਕੋਲ ਵੀਹ ਹਜ਼ਾਰ ਕਦੀ ਲੈਂਦਾ। ਕ੍ਰਿਸ਼ਨਾ ਕ੍ਰਿਸ਼ਨ ਲੱਗਾ ਮੁੰਡਾ ਸਰਕਾਰੀ ਹਸਪਤਾਲ ਮੁਲਾਜ਼ਮ ਆ, ਇਸ ਕਰਕੇ ਪੈਸੇ ਮੇਰੇ ਕੋਲ ਲੈਂਦਾ ਰਿਹਾ, ਕਦੀ ਦਸ ਹਜ਼ਾਰ ਦੇ, ਕਦੀ ਵੀਹ ਹਜ਼ਾਰ ਦੇ। ਆ ਜਿੱਦਣ ਲੋਹੜੀ ਸੀਗੀ, ਉਦਣ ਹੀ ਵੀਹ ਹਜ਼ਾਰ ਰੁਪਏ ਮੰਗਦਾ ਪਿਆ ਸੀਗਾ। ਫਿਰ ਸਾਡੀ ਲੜਾਈ ਹੋਈ, ਹੱਥੋਂ ਪਾਈ ਹੋਈ, ਤੇ ਅਸੀਂ ਮੁੜ ਕੇ ਥਾਣੇ ਦਰਖਾਸਤ ਦਿੱਤੀ, ਉਹ ਐਵਐਲਆਰ ਕਟਾਈ, ਉਹਨੇ ਵੀ ਕਟਾਈ, ਸਾਡੀ ਨਹੀਂ ਗਈ, ਉਹਦੀ ਚੱਲ ਗਈ। ਸਾਡੀ ਕਿਉਂ ਮੁਲਾਜ਼ਮ ਸੀਗਾ, ਸਾਡੀ ਨਹੀਂ ਗਈ। ਮੁੜ ਕੇ ਥਾਣੇ ਅਸੀਂ ਫੈਸਲਾ ਜਿੱਦਾਂ ਇਹ ਸਾਨੂੰ ਕਿਹਾ ਬਲਦੇਵ ਸਿੰਘ ਨੇ ਕਿ ਰਾਜੀਨਾਮਾ ਤੁਹਾਡਾ ਕਰ ਦਿੰਦੇ ਆ, ਆਜੋ। ਤੇ ਅਸੀਂ ਰਾਜੀਨਾਮਾ ਲੈ ਕੇ ਗਏ ਆ। ਅੰਦਰ ਜਾਂਦੇ ਸਾਨੂੰ ਧੱਕੇ ਧੁੱਕੇ ਮਾਰੇ, ਡੰਡੇ ਮਾਰ ਕੇ ਨਾਲ ਹੀ ਸਾਨੂੰ ਅੰਦਰ ਹਾਲ ਚ ਰਾਤ ਕੰਮ ਬੰਦ ਕਰਤਾ। ਗਿਆਰਾਂ ਸਾਢੇ ਗਿਆਰਾਂ ਵਜੇ ਸ਼ਾਮੀ ਛੇ ਵਜੇ ਛੱਡਿਆ। ਉਹ ਤੋਂ ਬਾਅਦ ਲੈ ਗਿਆ ਉਹਦੇ ਕੁਆਟਰ 'ਚ, ਉੱਥੇ ਗਲਤ ਕੰਮ ਸਾਡੇ ਕੋਲ ਕਰਾਉਂਦਾ ਰਿਹਾ। ਇੱਦਾਂ ਕਰੋ ਜੀ, ਇੱਦਾਂ ਕਰੋ, ਪੈਸੇ ਲਿਆਓ ਲੱਖ ਰੁਪਈਆ, ਤੁਹਾਨੂੰ ਰਾਜੀਨਾਮਾ ਕਰਾ ਦਿੰਦਾ। ਮੇਰੀ ਚੈਨ, ਫੋਨ, ਪੈਸੇ ਪ- ਉਹਨੇ ਖੋਹ ਲਏ। ਤਾਂ ਮੈਨੂੰ ਇਹ ਇਨਸਾਫ ਚਾਹੀਦਾ।
ਹੁਣ ਤੈਨੂੰ
ਅਸੀਂ ਸੁਸਾਈਡ ਕਰਨ ਲੱਗੇ ਸੀ, ਬਈ ਤੇ ਕੇ ਬੈਠੇ ਸੀ ਦੋਨੀ ਰਾਤ ਦੇ ਹੀ ਘਰੇ ਨਹੀਂ ਵੜੇ। ਸਾਰਾ ਦਿਨ ਅਸੀਂ ਬਾਹਰ ਰਹੇ। ਰਾਤੀ ਕੱਲ੍ਹ ਘਰ ਦੇ ਸਾਡੇ ਲੱਭਦੇ ਰਹੇ। ਚਾਚਾ ਜੀ ਸਵੇਰੇ ਗਏ, ਉਹਨਾਂ ਨੇ ਦੇਖਿਆ ਬੈਠੇ ਬਈ ਤੇ। ਅਸੀਂ ਉੱਥੋਂ ਸਾਨੂੰ ਲੈ ਕੇ ਆਏ। ਅਸੀਂ ਉੱਥੋਂ ਪਹਿਲਾਂ ਸੋਚਿਆ ਸੀ ਬਈ ਛਾਲ ਮਾਰੀਏ, ਫਿਰ ਸੋਚਿਆ ਕਿ ਮਾਪਿਓ ਮਗਰ ਉਹ ਕੌਣ ਦੇਖੂਗਾ। ਇਸ ਕਰਕੇ ਮੈਂ ਕਿਹਾ ਇਹਨੇ ਮਾਂ ਮਾਪਿਓ ਵੀ ਦੇਖਣੇ ਆ ਤੇ ਮੁਲਾਜ਼ਮ ਜਿਹੜਾ ਲੱਗਾ ਬਲਦੇਵ ਸਿੰਘ, ਇਹ ਤੇ ਕਾਰਵਾਈ ਵੀ ਕਰਾਉਣੀ ਹੈ। ਡੈਡੀ ਮੇਰੇ ਠੀਕ ਨਹੀਂ ਗੇ ਤੇ ਉਹਨਾਂ ਦੀ ਸੇਵਾ ਦਵਾਈ ਵੀ ਦੇਣੀ ਸੀਗੀ, ਉਹ ਦਿੱਤੀ ਨਹੀਂ ਜਾਂਦੀ ਵੀ ਮੇਰੇ ਕੋਲ। ਤੇ ਮੈਂ ਇਸੇ ਦਵਾਈ ਦੀ ਮੈਂ ਕਿਹਾ ਚਲਾ ਕੇ ਦਿੰਦਾ ਵਾ, ਮੈਨੂੰ ਕੀ ਪਤਾ ਸੀ ਇਹਨਾਂ ਨੇ ਚੱਕ ਕੇ ਅੰਦਰ ਮਾਰਨਾ ਸਾਨੂੰ। ਸਾਨੂੰ ਮੁੜ ਕੇ ਸਾਨੂੰ ਛੱਡਿਆ ਰਾਤੀ ਦਾ, ਅਸੀਂ ਰਾਤੀ ਮੁੜ ਕੇ ਉੱਥੇ ਬੈਠੇ ਰਹੇ ਸਾਰਾ ਦਿਨ ਬਈ ਤੇ, ਬਈ 'ਚ ਛਾਲ ਮਾਰਨ ਲੱਗੇ ਸੀ। ਬਸ ਇਹ ਆ ਕਿ ਚਾਚਾ ਜੀ ਸਵੇਰੇ ਰਾਤ ਲੱਭਦੇ ਰਹੇ, ਨਹੀਂ ਲੱਭੇ। ਸਵੇਰੇ ਸਾਨੂੰ ਬਈ ਤੇ ਦੇਖਿਆ ਦੋਨਾਂ ਨੂੰ ਬੈਠੇ ਹੋਏ। ਉਹ ਕਹਿੰਦੇ ਚਲੋ ਘਰ, ਅਸੀਂ ਆ ਗਏ। ਅਸੀਂ ਸੋਚਿਆ ਸੀਗਾ ਕਿ ਬਈ ਛਾਲ ਮਾਰੀ, ਆਪਣੀ ਜਾਨ ਦੇ ਕੇ ਕੰਮ ਖਤਮ ਕਰੀਏ। ਸਾਡਾ ਬਹੁਤ ਗਲਤ ਹੋਇਆ ਜੀ, ਸਾਨੂੰ ਇਨਸਾਫ ਚਾਹੀਦਾ।
ਹੁਣ ਤੇ ਹਸਪਤਾਲ ਦਾਖਲ ਤੇ ਸੱਟਾਂ ਲੱਗੀਆਂ ਹੋਈਆਂ।
ਹਾਂਜੀ ਹਾਂਜੀ, ਆਹ ਸਰਕਾਰੀ ਹਸਪਤਾਲ ਦਾਖਲਾ ਸੁਲਤਾਨਪੁਰ ਲੋਧੀ 'ਚ, ਸੱਟਾਂ ਲੱਗੀਆਂ ਗੁੱਝੀਆਂ ਗੁੱਝੀਆਂ। ਸੱਟਾਂ ਦੀ ਫੋਟੋਆਂ ਵੀ ਸਾਡੇ ਕੋਲ ਖਿੱਚੀਆਂ, ਉਹ ਵੀ ਤੁਹਾਨੂੰ ਦੇ ਸਕਦੇ ਹਾਂ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ?
ਮੰਗ ਇਨਸਾਫ ਮਿਲਣਾ ਚਾਹੀਦਾ ਸਾਨੂੰ। ਪੈਸੇ ਸਾਡੇ ਜਿਹੜੇ ਆ, ਸਾਰੇ ਸਾਨੂੰ ਪੈਸੇ ਦਿੱਤੇ ਜਾਣ, ਸਾਡਾ ਫੋਨ ਦਿੱਤਾ ਜਾਵੇ, ਤੇ ਜਿਹੜੇ ਸਾਡੇ ਚੈੱਕ ਚੁੱਕ ਖੋਏ ਆ, ਉਹ ਸਾਨੂੰ ਇਹ ਕਵੇ ਕਿ ਚੈੱਕ ਇਹਦੇ ਕੋਲ ਆ, ਉਹਨੂੰ ਮੋੜ ਦੇਵੇ। ਚੈੱਕ ਹੈਗੇ ਬਲਦੇਵ ਸਿੰਘ ਕੋ, ਹੈਗੇ ਕ੍ਰਿਸ਼ਨਾ ਦੇ ਆ, ਮੇਰੇ ਕੋ ਸੀਗੇ ਤੇ ਬਲਦੇਵ ਸਿੰਘ ਨੇ ਖੋਲੇ ਆ। ਹੁਣ ਮੈਂ ਚੈੱਕ ਕ੍ਰਿਸ਼ਨਾ ਕਿੱਥੋਂ ਦਵਾਂ? ਹੁਣ ਕਹਿੰਦਾ ਫਿਰ ਤੁਹਾਡਾ ਫੈਸਲਾ ਕਰਾ ਦਿੰਦਾ, ਤੂੰ ਇੱਦਾਂ ਕਰ, ਚੈੱਕ ਦੇ ਉਹਨੂੰ, ਤੁਹਾਡਾ ਫੈਸਲਾ ਕਰਾ ਦਿੰਦਾ। ਤੇ ਮੈਂ ਕਿਹਾ ਮੇਰੇ ਪੈਸੇ? ਕਹਿੰਦਾ ਮਿੱਟੀ। ਲੈ, ਇੱਦਾਂ ਮਿੱਟੀ ਕਿੱਦਾਂ? ਪੈਸੇ ਮੈਂ ਕਿੱਦਾਂ ਦਿੱਤੇ ਮੈਨੂੰ ਪਤਾ ਮੈਂ ਕਿੱਦਾਂ ਦਿੱਤੇ ਆ। ਦਾ ਲੋਹੜੀ ਵਾਲੇ ਦਿਨ ਵੀ ਮੰਗਦਾ ਸੀ ਵੀਹ ਹਜ਼ਾਰ ਰੁਪਇਆ ਮੇਰੇ ਕੋਲ। ਚਾਰ ਲੱਖ ਰੁਪਇਆ ਘੱਟੋ ਘੱਟ ਲੈ ਚੁੱਕਾ ਸਾਡੇ ਕੋਲੋਂ। ਦੋ ਜਣੇ ਆ, ਦੋਨਾਂ ਕੋਲੋਂ ਮੇਰੇ ਕੋਲ ਇਹਦੀ ਮੇਰੇ ਕੋਲ, ਮੈਂ ਇਹ ਮੁੰਡਾ ਦੇ ਮੁੰਡੇ ਕੋਲ ਲੈਂਦਾ ਵਾ, ਚੇਤਨ ਸ਼ਰਮਾ ਕੋਲੋਂ, ਇੱਕੋ ਲੈ ਲੈ ਕੇ ਦਿੱਤੇ ਬੜੇ ਪੈਸੇ ਉਹਨੂੰ। ਰਿਹਾ ਕਿ ਹੁਣ ਜਦੋਂ ਮੋੜਨ ਦਾ ਟਾਈਮ ਆਇਆ ਵਾ ਤੇ ਉਹਨੇ ਆਹ ਕਰਤਾ। ਹਰ ਕਿਸੇ ਨਾਲ ਇਦਾਂ ਹੀ ਕਰਦਾ ਵਾ, ਹਰ ਕਿਸੇ ਨਾਲ। ਕਈਆਂ ਬੰਦਿਆਂ ਕੋਲ ਪੈਸੇ ਲਿੱਤੇ ਹੋਏ ਆ, ਸਾਰਿਆਂ ਤੋਂ ਉਹਨੇ ਇਹੀ ਪੰਗੇ ਪਾਏ ਆ, ਇਦਾਂ ਹੀ ਕਰਦਾ ਵਾ ਜੀ। ਹੁਣ ਸਾਨੂੰ ਇਨਸਾਫ ਚਾਹੀਦਾ।
ਜੀ, ਤੁਹਾਡੇ ਤੇ ਦੋਸ਼ ਲੱਗੇ ਆ, ਕੀ ਕਹਿਣਾ ਚਾਹੁੰਦੇ ਹੋ?
ਕੋਈ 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 ਇਹਦੇ 'ਚ ਕੋਈ ਗੱਲ ਨਹੀਂ ਹੋਈ, ਨਾ ਕੋਈ ਗੱਲ ਹੋਈ। ਇਹਨਾਂ ਨੇ ਇਹਨਾਂ ਨੇ ਇੱਕ ਸਰਕਾਰੀ ਮੁਲਾਜ਼ਮ ਨੂੰ ਔਨ ਡਿਊਟੀ ਕੁੱਟਿਆ, ਉਹਦੇ ਵਿੱਚ ਇਹ ਰਾਜੀਨਾਮੇ ਦਾ ਟਾਈਮ ਲੈ ਗਏ ਨੇ ਮੇਰੇ ਕੋਲ ਵੀ ਕੱਲ੍ਹ ਨੂੰ, ਕੱਲ੍ਹ ਤੱਕ ਰਾਜੀਨਾਮਾ ਕਰਕੇ ਤੁਹਾਨੂੰ ਰਾਜੀਨਾਮਾ ਦੇਵਾਂਗੇ। ਨਾ ਤਾਂ ਮੁੜ ਕੇ ਰਾਜੀਨਾਮਾ ਲੈ ਕੇ ਆਏ ਨੇ, ਕੋਈ ਗੱਲ ਨਹੀਂ ਹੋਈ ਜੀ, ਨਾ ਕੋਈ ਕਰਨ ਵਾਲੀ। ਸਿਰਫ ਮਤਲਬ ਇਹ ਸੀ ਵੀ ਇਹਨਾਂ ਨੂੰ ਮੈਨੂੰ ਕਿਹਾ ਸੀ ਵੀ ਇਹਨਾਂ ਦਾ ਰਾਜੀਨਾਮਾ ਕਰ ਲਓ। ਇਹ ਦਰਖਾਸਤ ਲੈ ਕੇ ਉਹਦੇ ਖਿਲਾਫ, ਇਹਨਾਂ ਦੇ ਖਿਲਾਫ ਮਤਲਬ ਚਾਰ ਸੱਟਾਂ ਨੇ। ਇਹਨਾਂ ਨੂੰ ਕਿਹਾ ਸੀ ਵੀ ਰਾਜੀਨਾਮਾ ਕਰ ਲਓ, ਰਾਜੀਨਾਮਾ ਦਾ ਲਿਖਤੀ ਟਾਈਮ ਲੈ ਕੇ ਨੇ ਰਾਜੀਨਾਮਾ ਕਰਨ ਲਈ। ਕੋਈ ਇਹ ਜੀ ਸੋਚਣ ਵਾਲੀ ਗੱਲ ਜਾਂ ਕੋਈ ਕੋਈ ਗੱਲ ਨਹੀਂ ਹੋਈ ਜੀ।
ਤੁਸੀਂ ਜਾਂਚ ਲਈ ਤਿਆਰ ਹੋ?
ਬਿਲਕੁਲ ਤਿਆਰ ਆ, ਜਿੱਥੇ ਮਰਜ਼ੀ ਕਰ ਲਓ।